Bhai Ranjeet Singh Dhadrian ਵਾਲਾ ਤੇ ਹੋਏ ਹਮਲੇ ਨੂੰ ਲੈ ਕੇ ਅੱਜ ਭਾਈ ਹਰਨਾਮ ਸਿੰਘ ਜੀ ਖਾਲਸਾ, ਜੋ ਕਿ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਵੱਲੋਂ ਤਮਾਮ Sikh ਜਥੇਬੰਦੀਆਂ ਦੇ ਨਾਲ ਬੈਠਕ ਕੀਤੀ ਗਈ ਹੈ। ਬੈਠਕ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਵਿੱਚ ਮੁੱਖ ਤੌਰ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਜੋ ਸਿੱਖਇਜ਼ਮ ਦੇ ਵਿੱਚ, Sikh ਭਾਈਚਾਰੇ ਦੇ ਵਿੱਚ ਵਿਸਫੋਟਕ ਘਟਨਾਵਾਂ ਹੋ ਰਹੀਆਂ ਨੇ, ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਢਿੱਲੀ ਕਾਰਗੁਜ਼ਾਰੀ ਵਰਤੀ ਗਈ ਹੈ। ਸਾਡੇ ਨਾਲ ਭਾਈ ਹਰਨਾਮ ਸਿੰਘ ਜੀ ਖਾਲਸਾ ਖੁਦ ਮੌਜੂਦ ਨੇ। ਬਾਬਾ ਜੀ, ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਥੇਦਾਰ ਦੇ ਵੱਲੋਂ ਕਿਤੇ ਨਾ ਕਿਤੇ ਜਿਹੜੀ ਢਿੱਲ ਵਰਤੀ ਗਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਨਾ ਜੀ ਸਾਰੇ ਸੰਸਾਰ ਦੇ ਸਿੱਖਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਸਰਵਉੱਚ ਸਥਾਨ Sikh ਜਗਤ ਦੇ ਵਿੱਚ ਹੈ ਔਰ ਦਮਦਮੀ ਟਕਸਾਲ ਦੇ ਮੁਖੀਆਂ ਨੇ, ਦਮਦਮੀ ਟਕਸਾਲ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵਉੱਚਤਾ ਲਈ ਬੜੀਆਂ ਸ਼ਹੀਦੀਆਂ ਤੇ ਕੁਰਬਾਨੀਆਂ ਦਿੱਤੀਆਂ। ਅਸੀਂ ਅੱਜ ਵੀ ਦੋਨੇ ਹੱਥ ਜੋੜ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਹੈ। ਉੱਥੋਂ ਦੀ ਉੱਥੋਂ ਦੇ ਮਾਣ ਸਤਿਕਾਰ ਨੂੰ, ਉੱਥੋਂ ਦੇ ਸਨਮਾਨ ਨੂੰ ਅਸੀਂ ਹਮੇਸ਼ਾ ਸਿਰ ਝੁਕਾਇਆ, ਆਉਣ ਵਾਲੇ ਸਮੇਂ 'ਚ ਵੀ ਝੁਕਾਵਾਂਗੇ।
ਜੀ।
ਪਰ ਲੇਕਿਨ ਕੁਝ ਲੋਕ, ਜਿਹੜੇ ਲੋਕ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮਾਨ ਨੂੰ ਵੀ ਸੱਟ ਮਾਰ ਰਹੇ ਆ ਔਰ ਅੰਮ੍ਰਿਤ ਦੀ ਮਰਜ਼ਾਦਾ ਦੇ ਉੱਤੇ ਵੀ ਜਿਹੜੇ ਕੌਮ ਦੇ ਵਿੱਚ ਵੱਡਾ ਬਖੇੜਾ ਖੜ੍ਹਾ ਕਰ ਰਹੇ ਆ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਾਣੀ ਵਿੱਚ ਵੀ ਜਿਨ੍ਹਾਂ ਨੇ ਬਹੁਤ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਸ੍ਰੀ ਦਸਮ ਗ੍ਰੰਥ ਸਾਹਿਬ ਬਾਰੇ ਬੜਾ ਘਟੀਆ ਕਿਸਮ ਦਾ ਕੂੜ ਦਾ ਪ੍ਰਚਾਰ ਕੀਤਾ, ਅਰਦਾਸ ਦੇ ਸ਼ਬਦ ਵੀ ਜਿਨ੍ਹਾਂ ਨੇ ਬਦਲੇ, ਅੱਜ ਢੱਡਰੀਆਂ ਵਾਲਾ ਉਹਨਾਂ ਦੇ ਨਾਲ ਮਿਲ ਕੇ ਉਹਨਾਂ ਦਾ ਪੂਰਨ ਰੂਪ ਦੇ ਵਿੱਚ ਹੱਥ ਠੋਕਾ ਬਣ ਕੇ ਉਹਨਾਂ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲ ਰਿਹਾ। ਅੱਜ ਦੀ ਘਟਨਾ ਤੋਂ ਹੀ ਦੇਖ ਲਓ ਕਿ ਦੇਖੋ, ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਉੱਥੇ ਉਹ ਲੋਕ ਬੈਠੇ ਆ ਜਿਨ੍ਹਾਂ ਨੇ ਹਮੇਸ਼ਾ ਅਕਾਲ ਤਖਤ ਸਾਹਿਬ ਜੀ ਦਾ ਮਜ਼ਾਕ ਉਡਾਇਆ, ਜਿਨ੍ਹਾਂ ਦੇ ਨਾਲ ਅੱਜ ਵੀ ਉਹਨੇ ਸਟੇਜ ਸਾਂਝੀ ਕੀਤੀ ਹੈ ਔਰ ਅੱਜ ਉਹਨਾਂ ਨੇ ਅੱਜ ਉਹਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਜੋ ਮਾਣ ਮਰਿਆਦਾ ਉਸ ਨੂੰ ਵੀ ਪੂਰਨ ਰੂਪ ਦੇ ਵਿੱਚ ਉੱਥੇ ਲੋਕਾਂ ਦੇ ਇਕੱਠ ਦੇ ਵਿੱਚ ਉਸ ਨੂੰ ਨੀਵਾਂ ਦਿਖਾਇਆ। ਅਸੀਂ ਇਹ ਗੱਲ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦੇ ਹਾਂ ਕਿ ਐਡੀਆਂ ਵੱਡੀਆਂ ਦੇਖੋ ਚਾਰ ਸਾਲ ਤੋਂ ਢੱਡਰੀਆਂ ਵਾਲਾ ਦਮਦਮੀ ਟਕਸਾਲ ਦੀ ਦਸਤਾਰ ਬਾਰੇ, ਇਹ ਟਕਸਾਲ, ਇਹ ਜਿਹੜੀ ਦਮਦਮੀ ਟਕਸਾਲ ਦੇ ਮੁਖੀ ਦੀ ਦਸਤਾਰ ਹੈ, ਇਹ ਦਸਮ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਤੋਂ ਲੈ ਕੇ ਚੱਲੀ ਆਈ ਹੈ। ਪਹਿਲੀ ਗੱਲ, ਦਸਤਾਰ ਹਰ Sikh ਦੇ ਸਿਰ 'ਤੇ ਸ਼ੋਭਦੀ ਹੈ। ਦਸਤਾਰ ਬਾਰੇ ਤਾਂ ਕਿਸੇ ਨੂੰ ਟੀਕਾ ਟਿੱਪਣੀ ਕਰਨ ਦਾ ਅਧਿਕਾਰ ਹੀ ਨਹੀਂ। ਦਸਤਾਰ ਦਾ ਸਨਮਾਨ ਰੱਖਣ ਲਈ ਤਾਂ Sikh ਬਹੁਤ ਥਾਵਾਂ 'ਤੇ ਕਾਨੂੰਨੀ ਲੜਾਈ ਲੜ ਰਹੇ ਆ। ਬੜੀ ਥਾਂ 'ਤੇ ਲੋਕੀ ਇਸ ਜਦੋਜਹਿਦ ਦੇ ਵਿੱਚ Sikh ਸਾਰੀ ਦੁਨੀਆ ਦੇ ਵਿੱਚ ਜਦੋਜਹਿਦ ਵਿੱਚ ਲੱਗੇ ਹੋਏ ਆ।
ਪਰ ਢੱਡਰੀਆਂ ਵਾਲੇ ਕਹਿੰਦੇ ਨੇ ਕਿ ਮੈਂ ਟਕਸਾਲ ਦੇ ਖਿਲਾਫ ਕੋਈ ਸ਼ਬਦ ਨਹੀਂ ਕਿਹਾ, ਪਰ ਮੈਂ ਹਰਨਾਮ ਸਿੰਘ ਖਾਲਸਾ ਦੇ ਖਿਲਾਫ ਬੋਲਿਆ।
ਨਹੀਂ, ਦੇਖੋ, ਅਜੇ ਵੀ ਅਜੇ ਵੀ ਪਹਿਲੀ ਗੱਲ, ਕੋਈ ਆਪਣੇ ਆਪ ਨੂੰ ਪ੍ਰਚਾਰਕ ਅਖਵਾਉਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਰਾਸਰ ਝੂਠ ਬੋਲ ਰਿਹਾ। ਉਹਦੀਆਂ ਕਲਿੱਪਾਂ ਸਾਡੇ ਕੋਲੇ ਮੌਜੂਦ ਹੈ, ਤੁਸੀਂ ਦੇਖਣੀਆਂ ਹੁਣ ਦਿਖਾ ਸਕਦੇ ਆ।
ਕਹਿ ਤੂੰ ਮੈਨੂੰ ਮੇਰਾ ਨਾਂ ਲੈ ਕੇ ਕਹਿ, ਜੋ ਮਰਜ਼ੀ ਕਹਿ, ਮੈਨੂੰ ਕੋਈ ਇਤਰਾਜ਼ ਨਹੀਂ। ਜੇ ਤੇਰੇ ਮਨ ਨੂੰ ਠੰਡ ਨਹੀਂ, ਤੂੰ ਮੈਨੂੰ ਪੰਜ ਸੌ ਫਿੱਕਾ ਸ਼ਬਦ ਵੀ ਬੋਲ ਦੇ, ਮੇਰੇ ਤੇ ਕੋਈ ਅਸਰ ਨਹੀਂ। ਪਰ ਜਦੋਂ ਤੂੰ ਦਮਦਮੀ ਟਕਸਾਲ ਦੀ ਦਸਤਾਰ ਉੱਤੇ ਉਂਗਲ ਚੁੱਕੇਗਾ, ਉਹ ਨਹੀਂ ਬਰਦਾਸ਼ਤ ਹੋਣੀ, ਭਾਵੇਂ ਕੋਈ ਵੱਡੇ ਤੋਂ ਵੱਡਾ ਵੀ ਹੈ, ਤੇਰੇ ਤੋਂ ਵੱਡਾ ਵੀ ਭਾਵੇਂ ਨਾਡੂ ਖਾਂ, ਉਹਦੀ ਵੀ ਨਹੀਂ, ਉਹ ਵੀ ਨਹੀਂ ਬਰਦਾਸ਼ਤ ਕੀਤਾ ਜਾਊ। ਜੇ ਸੰਗਤਾਂ ਨੇ ਗੁਰਬਾਣੀ ਦਾ ਜਾਂ ਕੀਰਤਨ ਦਾ ਸਤਿਕਾਰ ਕਰਕੇ ਤੈਨੂੰ ਮਾਣ ਦੇ ਦਿੱਤਾ, ਇੰਨਾ ਹੰਕਾਰ ਵਿੱਚ ਨਹੀਂ ਤੈਨੂੰ ਆ ਜਾਣਾ ਚਾਹੀਦਾ ਕਿ ਤੈਨੂੰ ਇਹ ਗੱਲ ਵੀ ਭੁੱਲ ਜਾਵੇ ਕਿ ਸਾਡੀਆਂ ਪਰੰਪਰਾਵਾਂ ਕੀ ਹੈ, ਸਾਡੀਆਂ ਮਰਿਆਦਾ ਕੀ ਹੈ, ਸਾਡੇ ਸਿਧਾਂਤ ਕੀ ਹੈ।
ਜੀ।
ਉਹ ਬੰਦੇ ਨੇ ਮਤਲਬ ਸਭ ਤੋਂ ਪਹਿਲ ਪਹਿਲਾਂ ਉਹਨੂੰ ਇੱਕੋ ਗੱਲ ਪੁੱਛੋ ਵੀ ਚਾਰ ਸਾਲ ਪਹਿਲਾਂ ਤੂੰ ਕੀ ਕਿਹਾ ਸੀ ਕਿ ਟਕਸਾਲ ਦੀ ਪੱਗ ਲੀਰੋ ਲੀਰ ਕਰ ਦਿੱਤੀ ਗਈ।
ਬਾਬਾ ਜੀ, ਉਹੀ ਮਸਲਾ ਹੈ ਜਾਂ ਫਿਰ ਤੁਹਾਡੀ ਕੋਈ ਨਿੱਜੀ ਤਲਖੀ ਵੀ ਹੈ?
ਨਹੀਂ, ਮੇਰਾ ਕੋਈ ਨਿੱਜੀ ਮਸਲਾ ਨਹੀਂ, ਨਾ ਮੈਂ ਕਿਸੇ ਨਾਲ ਅੱਜ ਤੱਕ ਰੱਖਿਆ, ਨਾ ਮੇਰੀ ਇਹੋ ਜਿਹੀ ਸੋਚ ਹੈ।
ਜੀ।
ਮੈਂ ਤਾਂ ਬਾਰਾਂ ਸਾਲਾਂ ਦੇ ਵਿੱਚ ਕਿਸੇ ਸ਼ਖਸੀਅਤ ਬਾਰੇ, ਕਿਸੇ ਸੰਸਥਾ ਬਾਰੇ, ਕਿਸੇ ਵਿਸ਼ੇਸ਼ ਵਿਅਕਤੀ ਬਾਰੇ, ਆਮ ਸਿੱਖ ਬਾਰੇ ਵੀ ਕਦੇ ਆਪਣੇ ਭਾਸ਼ਣ ਵਿੱਚ, ਪ੍ਰਚਾਰ ਵਿੱਚ, ਕਥਾ ਵਿੱਚ ਕਦੇ ਕੋਈ ਅਪਮਾਨਜਨਕ ਸ਼ਬਦ ਤਾਂ ਕੀ ਬੋਲਣਾ, ਕਿਸੇ ਦੇ ਹਿਰਦੇ ਨੂੰ ਠੇਸ ਲਾਉਣ ਵਾਲਾ ਸ਼ਬਦ ਵੀ ਨਹੀਂ ਬੋਲਣ ਦਾ ਮੈਂ ਯਤਨ ਮਹਾਰਾਜ ਕੋਲੋਂ ਇਹੋ ਹੀ ਅਰਦਾਸ ਕਰੀਦੀ ਹੈ ਵੀ ਹਰ ਇੱਕ ਦਾ ਸਤਿਕਾਰ ਜੇ ਅਸੀਂ ਕਿਸੇ ਦਾ ਕਰਾਂਗੇ ਤਾਂ ਹੀ ਸਾਡਾ ਹੋਣਾ।
ਅੱਜ ਭਾਈ ਭੁਪਿੰਦਰ ਸਿੰਘ ਦੇ ਜਿਹੜਾ ਭੋਗ ਦਾ ਸਮਾਗਮ ਸੀ, ਉੱਥੇ ਵੀ ਜਥੇਬੰਦੀਆਂ ਇਕੱਠੀਆਂ ਹੋਈਆਂ ਤਾਂ ਉਹਨਾਂ ਮੰਗ ਕੀਤੀ ਹੈ ਕਿ ਭਾਈ ਹਰਨਾਮ ਸਿੰਘ ਖਾਲਸਾ ਜੀ ਨੂੰ ਜਿਹੜਾ ਹੈਗਾ ਦਮਦਮੀ ਟਕਸਾਲ ਦਾ ਮੁਖੀ ਹਟਾਉਣਾ ਚਾਹੀਦਾ।
ਇਹ ਬੰਦੇ ਉਹ ਹੈ ਜੀ ਧੂੰਦਾ, ਪੰਥਪ੍ਰੀਤ, ਢਪਾਲੀ ਵਰਗੇ, ਜਿਨ੍ਹਾਂ ਨੇ ਕੌਮ ਦੇ ਵਿੱਚ ਬੜੇ ਕੰਡੇ, ਕੌਮ ਦੇ ਵਿੱਚ ਬੜੇ ਜ਼ਹਿਰ ਦੇ ਬੀਜ ਬੀਜੇ ਹੈ। ਇਹਨਾਂ ਲੋਕਾਂ ਨੇ ਨਿਰਧਾਰਤ ਨਹੀਂ ਕਰਨਾ ਕਿ ਟਕਸਾਲ ਦਾ ਮੁਖੀ ਕੌਣ ਹੈ ਜਾਂ ਕੌਣ ਨਹੀਂ। ਇਹ ਵਿਅਕਤੀ ਤਾਂ ਸਿੱਖ ਪ੍ਰਚਾਰਕਾਂ ਦੇ ਨਾਮ ਦੇ ਉੱਤੇ ਸਿੱਖ ਕੌਮ ਦੀਆਂ ਬਹੁਤ ਵੱਡੀਆਂ ਧੱਜੀਆਂ ਉਡਾ ਰਹੇ ਹੈ, ਸਿੱਖ ਕੌਮ ਦਾ ਬਹੁਤ ਵੱਡਾ ਇਹ ਨੁਕਸਾਨ ਕਰ ਰਹੇ ਹੈ। ਇਹਨਾਂ ਨੇ ਸਿੱਖ ਕੌਮ ਦੇ ਵਿੱਚ ਦਫੇੜ ਪਾਉਣ ਦੇ ਮੁੱਖ ਦੋਸ਼ੀ ਹੈ। ਇਹਨਾਂ ਨੂੰ ਕੀ ਹੱਕ ਹੈ ਟਕਸਾਲ ਦੇ ਮੁਖੀ ਬਾਰੇ ਗੱਲ ਕਰਨ ਦੀ?
ਬਾਬਾ ਜੀ, ਤੁਹਾਨੂੰ ਲੱਗਦਾ ਨਹੀਂ ਹੈ ਕਿ ਜਿਸ ਪੱਧਰ ਤੇ ਅੱਜ ਜੋ ਘਟਨਾਵਾਂ ਹੋ ਰਹੀਆਂ, ਤੁਸੀਂ ਵੀ ਮੰਨਦੇ ਹੋ ਸਿੱਖ ਧਰਮ 'ਚ ਲਗਾਤਾਰ ਹੁਣ ਤੁਹਾਡਾ ਤੇ ਜਿਹੜਾ ਢੱਡਰੀਆਂ ਵਾਲਿਆਂ ਦਾ ਆਪਸੀ ਜਿਹੜੀ ਹੈਗੀ ਤਲਖੀ ਚੱਲ ਰਹੀ ਹੈ, ਕਿਤੇ ਨਾ ਕਿਤੇ ਕੌਮਾਂਤਰੀ ਪੱਧਰ ਤੇ ਸਾਡਾ ਸਿੱਖ ਭਾਈਚਾਰਾ ਜਿਹੜਾ ਹੈ ਉਹ ਬਦਨਾਮ ਹੋ ਰਿਹਾ, ਕੀ ਇਹ ਮਸਲੇ ਬੈਠ ਕੇ ਹੱਲ ਨਹੀਂ ਹੋ ਸਕਦੇ?
ਦੇਖੋ ਜੀ, ਸਾਰੇ ਕਾਸੇ ਦਾ ਦੋਸ਼ੀ ਢੱਡਰੀਆਂ ਵਾਲਾ, ਮੁੱਢ ਤੋਂ ਲੈ ਕੇ ਹਰ ਮਸਲੇ ਦਾ ਦੋਸ਼ੀ ਉਹ ਹੈ। ਸਾਰਾ ਜੋ ਘਟਨਾਕ੍ਰਮ ਹੋਇਆ, ਇਹਦੀ ਸਾਰੇ ਮੂਲ ਮੁੱਦੇ ਦੀ ਜੜ੍ਹ ਢੱਡਰੀਆਂ ਵਾਲਾ। ਉਹਨੇ ਸਾਰੀ ਕੌਮ ਨੂੰ ਨੀਵਾਂ ਦਿਖਾਉਣ ਲਈ ਇਹੋ ਜਿਹੇ ਸ਼ਬਦ ਬੋਲੇ ਜਿਹਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਆਹਤ ਹੋਈਆਂ ਤੇ ਮਸਲਾ ਇੱਥੋਂ ਤੱਕ ਗਿਆ। ਪਰ ਐਡੀ
ਪਰ ਉਹਨਾਂ ਦਾ ਇਹ ਵੀ ਕਹਿਣਾ ਕਿ ਜੇਕਰ ਕੋਈ ਬੋਲਦਾ ਹੈ, ਜੇਕਰ ਕੋਈ ਮਰਿਆਦਾ ਭੰਗ ਕਰਦਾ ਹੈ, ਤਾਂ ਕੀ ਉਸ ਦੀ ਸਜ਼ਾ ਇਹ ਹੈ ਕਿ ਉਸ ਨੂੰ ਗੋਲੀ ਮਾਰ ਦਿਓ?
ਮੇਰੀ ਬੇਨਤੀ ਇਹ ਹੈ, ਗੋਲੀ ਦੀ ਜਾਂਚ ਜਿਹੜੀ ਹੈ ਉਹ ਟੀਮਾਂ ਕਰ ਰਹੀਆਂ।
ਜੀ।
ਇਹ ਪੂਰੀ ਜਾਂਚ ਤੋਂ ਬਾਅਦ ਸਾਹਮਣੇ ਆਉਣਾ ਕੀ ਹੋਇਆ ਕੀ ਨਹੀਂ ਹੋਇਆ।
ਨਹੀਂ, ਮੈਂ ਵੀ ਇਹ ਨਹੀਂ ਕਹਿੰਦਾ ਕਿ ਉਹ ਗੋਲੀ ਤੁਹਾਡੇ ਵੱਲੋਂ ਚਲਾਈ ਗਈ ਹੈ, ਤੁਹਾਡੇ ਤੇ ਦੋਸ਼ ਲਾਉਣ ਦਾ ਕਿਸੇ ਕੋਲ ਕੋਈ ਅਧਿਕਾਰ ਨਹੀਂ ਹੈ ਜਿੰਨੀ ਦੇਰ ਤੱਕ ਕੋਈ ਰਿਜ਼ਲਟ ਨਹੀਂ ਆਉਂਦਾ, ਪਰ ਗੋਲੀ ਵੱਜਣ ਨੂੰ ਤੁਸੀਂ ਠੀਕ ਸਮਝਦੇ ਹੋ?
ਹਾਂਜੀ, ਮੇਰੀ ਇੱਕ ਬੇਨਤੀ ਇਹ ਹੈ ਜੀ, ਮੈਂ ਪਹਿਲੀ ਗੱਲ ਇਹ ਹੈ ਵੀ ਪਹਿਲੀ ਮੁੱਖ ਗੱਲ ਇਹ ਹੋਈ ਹੈ ਕਿ ਪਹਿਲੀ ਗੱਲ ਦਾ ਢੱਡਰੀਆਂ ਵਾਲਾ ਜਵਾਬ ਦੇਵੇ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਣ ਦਾ ਉਹਨੂੰ ਕੀ ਹੱਕ ਹੈ? ਮੇਰੀ ਇਹ ਗੱਲ ਦਾ ਜਵਾਬ ਲੈ ਆਓ, ਫਿਰ ਮੈਂ ਅਗਲਾ ਜਵਾਬ ਦੇ ਦੂੰਗਾ।
ਜੀ, ਤੁਸੀਂ ਮਰਿਆਦਾ ਭੰਗ ਕਰਨ ਦੀ ਗੱਲ ਕੀ ਹੈ ਕਿ ਅਕਾਲ ਤਖਤ ਸਾਹਿਬ ਦੀ ਉਹਨਾਂ ਵੱਲੋਂ ਮਰਿਆਦਾ ਭੰਗ ਕੀਤੀ ਗਈ ਹੈ, ਤਾਂ ਹਾਲ ਹੀ 'ਚ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਫਰਮਾਨ ਜਾਰੀ ਹੋਇਆ ਸੀ ਕਿ ਦੋਹੇ ਧਿਰਾਂ ਇੱਕ ਦੂਸਰੇ ਦੇ ਖਿਲਾਫ ਨਹੀਂ ਬੋਲਣਗੀਆਂ, ਪਰ ਕੀ ਇਹ ਵੀ ਮਰਿਆਦਾ ਭੰਗ ਨਹੀਂ ਹੈ ਕਿ ਅਜੇ ਵੀ ਬਿਆਨਬਾਜ਼ੀ ਦੋਹਾਂ ਧਿਰਾਂ ਵੱਲੋਂ ਜਾਰੀ ਹੈ?
ਦੇਖੋ, ਅਸੀਂ ਜਿਸ ਤਰ੍ਹਾਂ ਦੀ ਨੀਵੀਂ ਪੱਧਰ ਦੀ ਉਹ ਬਿਆਨਬਾਜ਼ੀ ਕਰ ਰਹੇ, ਉਹਨਾਂ ਨੇ ਤਾਂ ਅੱਜ ਅਕਾਲ ਤਖਤ ਸਾਹਿਬ ਦੇ ਵੀ ਖਿਲਾਫ ਬਿਆਨਬਾਜ਼ੀ ਕਰ ਦਿੱਤੀ ਹੈ। ਅਸੀਂ ਅਕਾਲ ਤਖਤ ਨੂੰ ਸਮਰਪਿਤ ਦੀ ਭਾਵਨਾ ਤੁਹਾਡੇ ਸਾਰਿਆਂ ਵਿੱਚ ਹੱਥ ਜੋੜ ਕੇ ਜ਼ਾਹਰ ਕੀਤੀ ਹੈ। ਤੇ ਅਸੀਂ ਅੱਜ ਗੱਲ ਉਹ ਨਹੀਂ, ਉਸ ਮਸਲੇ ਦੀ ਨਹੀਂ, ਅਸੀਂ ਜਿੰਨਾ ਵੀ ਸੰਤ ਸਮਾਜ ਇਕੱਠਾ ਹੋਇਆ, ਨਿਹੰਗ ਸਿੰਘ ਜਥੇਬੰਦੀਆਂ ਹੋਈਆਂ, ਅਸੀਂ ਉਸ ਮਸਲੇ ਤੇ ਗੱਲ ਕੀਤੀ ਹੈ ਕਿ ਜਿਹੜਾ ਕੌਮ ਦੇ ਵਿੱਚ ਐਡਾ ਵੱਡਾ ਜ਼ਹਿਰ ਬੀਜਿਆ ਜਾ ਰਿਹਾ, ਉਸ ਨੂੰ ਰੋਕਣ ਲਈ ਸਾਰਿਆਂ ਨੂੰ ਤਤਪਰ ਹੋਣਾ ਚਾਹੀਦਾ।
ਜੀ,
ਜੋ ਗੁਰੂ ਸਾਹਿਬਾਨਾਂ ਦੀਆਂ ਮਰਿਆਦਾਵਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਉਂਗਲਾਂ ਉਠਾਈਆਂ ਜਾ ਰਹੀਆਂ, ਜ਼ਬਾਨ ਨਾਲ ਜੋ ਕਿਸੇ ਦਾ ਮੂੰਹ ਆਉਂਦਾ ਬੋਲੀ ਜਾਂਦਾ, ਉਹਨੂੰ ਰੋਕਣ ਬਾਰੇ ਸਾਰਿਆਂ ਨੂੰ ਯਤਨ ਕਰਨੇ ਚਾਹੀਦੇ।
ਤੁਹਾਡਾ ਤੇ Bhai Ranjeet Singh Dhadrian ਵਾਲਿਆਂ ਦਾ ਜੇਕਰ ਰਾਜ਼ੀਨਾਮਾ ਹੋਵੇਗਾ ਤਾਂ ਕਿਹੜੀ ਸ਼ਰਤ ਤੇ?
ਦੇਖੋ ਜੀ, ਬੇਨਤੀ ਇਹ ਹੈ ਕਿ ਢੱਡਰੀਆਂ ਵਾਲਾ ਆਪਣੀ ਗਲਤੀ ਤਸਲੀਮ ਕਰੇ, ਆਪ ਹੀ ਸਾਰੇ ਮਸਲੇ ਹੱਲ ਹੁੰਦੇ ਆ।
ਜੀ, ਸਰਕਾਰ ਦੀ ਗੱਲ ਕਰੀਏ ਤਾਂ ਹੁਣ ਤੱਕ ਸਰਕਾਰ ਦੀ ਕਾਰਗੁਜ਼ਾਰੀ ਤੋਂ ਤੁਸੀਂ ਕਿੰਨੇ ਕੁ ਖੁਸ਼ ਹੋ?
ਸਰਕਾਰ ਦੀ ਕਾਰਗੁਜ਼ਾਰੀ ਤੋਂ ਅਸੀਂ ਕੀ ਖੁਸ਼ ਹੋਣਾ? ਸਰਕਾਰ ਨੇ ਤਾਂ ਸ਼ਰੇਆਮ ਸਾਡੇ ਨਾਲ ਧੱਕਾ ਕੀਤਾ, ਸਰਕਾਰ ਨੇ ਤਾਂ ਸਾਡੇ ਸਿੰਘਾਂ ਤੇ ਤਸ਼ੱਦਦ ਕੀਤਾ, ਸਾਡੇ ਸਿੰਘਾਂ ਨੂੰ ਫੜ ਫੜ ਕੇ ਉਹਨਾਂ ਤੇ ਕੇਸ ਪਾਏ ਜਾ ਰਹੇ ਆ, ਰਿਮਾਂਡ ਉਹਨਾਂ ਦੇ ਲਏ ਜਾ ਰਹੇ ਆ। ਸਰਕਾਰ ਇੱਕ ਤਰਫਾ ਕਾਰਵਾਈ ਕਰ ਰਹੀ ਹੈ ਸਾਰੀ।
ਢੱਡਰੀਆਂ ਵਾਲਿਆਂ ਨੇ ਤੁਹਾਨੂੰ ਸਰਕਾਰੀ ਸੰਤ ਕਿਹਾ, ਕਿਤੇ ਇਹੀ ਕਾਰਨ ਤਾਂ ਨਹੀਂ ਕਿ ਸਰਕਾਰ ਤੁਹਾਡੇ ਤੋਂ ਦੂਰੀ ਬਣਾ ਰਹੀ ਹੈ?
ਦੇਖੋ, ਮੇਰੀ ਇੱਕ ਬੇਨਤੀ ਹੈ, ਮੈਂ ਅੱਗੇ ਵੀ ਗੱਲ ਕਹੀ ਹੈ, ਢੱਡਰੀਆਂ ਵਾਲੇ ਦੇ ਕਹਿਣ ਨਾਲ ਕੋਈ ਸਰਕਾਰੀ ਸੰਤ ਨਹੀਂ ਬਣ ਜਾਂਦਾ। ਢੱਡਰੀਆਂ ਵਾਲਾ ਕੱਲ੍ਹ ਨੂੰ ਕਿਸੇ ਹੋਰ ਨੂੰ ਖਿਤਾਬ ਦਊਗਾ ਕਿ ਬਹੁਤ ਮਹਾਨ ਹੈ, ਤਾਂ ਢੱਡਰੀਆਂ ਵਾਲੇ ਦੇ ਕਹਿਣ ਨਾਲ ਕੋਈ ਮਹਾਨ ਨਹੀਂ ਬਣ ਜਾਂਦਾ।
ਜੀ,
ਮੇਨ ਗੱਲ ਹੈ। ਦੂਜੀ ਗੱਲ, ਢੱਡਰੀਆਂ ਵਾਲੇ ਨੂੰ ਕੀ ਹੱਕ ਹੈ ਕਿਸੇ ਨੂੰ ਸਰਕਾਰੀ ਸੰਤ ਕਹਿਣ ਦਾ? ਪਹਿਲਾਂ ਉਹ ਆਪਣੇ ਗਰੀਬਾਨ 'ਚ ਆਪਣੇ ਗਿਰੇਬਾਨ 'ਚ ਝਾਤ ਮਾਰ ਕੇ ਦੇਖੇ ਵੀ ਮੈਂ ਕੀ ਹਾਂ।
ਤੁਹਾਡੇ ਮੁਤਾਬਕ ਸੰਤ ਦੀ ਪਰਿਭਾਸ਼ਾ ਕੀ ਹੈ?
ਸੰਤ ਦੀ ਪਰਿਭਾਸ਼ਾ ਜੋ ਢੱਡਰੀਆਂ ਵਾਲਾ ਕਹਿੰਦਾ ਨਾ, ਉਹ ਸੰਤ ਦੀ ਪਰਿਭਾਸ਼ਾ ਨਹੀਂ। ਸੰਤ ਦੀ ਪਰਿਭਾਸ਼ਾ ਤਾਂ ਬਹੁਤ ਵੱਡੀ ਹੈ, ਬਹੁਤ ਉੱਚੀ ਹੈ। ਸੰਤ ਕਰਨੀ ਦਾ ਨਾਮ ਹੈ, ਪਰ ਢੱਡਰੀਆਂ ਵਾਲਾ ਤਾਂ ਉਸ ਕਰਨੀ ਦੇ ਨੇੜੇ ਦੀ ਵੀ ਨਹੀਂ ਲੰਘਿਆ ਕਦੇ ਜ਼ਿੰਦਗੀ ਦੇ ਵਿੱਚ, ਅਜੇ ਤੱਕ ਤਾਂ ਲੰਘਿਆ ਨਹੀਂ। ਆਉਣ ਵਾਲੇ ਸਮੇਂ 'ਚ ਕੋਈ ਗੱਲ ਬਣ ਜੇ ਤਾਂ ਗੱਲ ਵੱਖਰੀ ਹੈ। ਇਸ ਕਰਕੇ ਪਹਿਲਾਂ ਦੂਜਿਆਂ ਨੂੰ ਇਹੋ ਜਿਹੇ ਰੁਤਬੇ ਦੇਣ ਤੋਂ ਨਾ ਆਪਣੇ ਅੰਦਰ ਝਾਤ ਮਾਰੇ ਵੀ ਮੈਂ ਕਿੱਥੇ ਖਲੋਤਾ, ਮੈਂ ਕੀ ਹਾਂ, ਮੇਰਾ ਕੀ ਕਰਮ ਹੈ।
ਢੱਡਰੀਆਂ ਵਾਲਿਆਂ ਦਾ ਕਹਿਣਾ ਕਿ ਸਰਕਾਰ ਦੋਸ਼ੀ ਦੀ ਭਾਲ ਕਰ ਰਹੀ ਹੈ, ਪਰ ਉਹ ਕਹਿੰਦੇ ਕਿ ਕਿਤੇ ਨਾ ਕਿਤੇ ਹਰਨਾਮ ਸਿੰਘ ਖਾਲਸਾ ਜੀ ਜਿਹੜੇ ਮੁਲਜ਼ਮ ਹੈਗੇ ਨੇ ਉਹਨਾਂ ਦੀ ਪੈਰਵਾਈ ਕਰ ਰਹੇ ਨੇ, ਤਾਂ ਇਸ ਕਰਕੇ ਤੁਹਾਨੂੰ ਦੋਸ਼ੀ ਦੱਸ ਰਹੇ ਨੇ।
ਦੇਖੋ, ਮੇਰੀ ਇੱਕ ਬੇਨਤੀ ਹੈ, ਢੱਡਰੀਆਂ ਵਾਲੇ ਦੇ ਕਹਿਣ ਨਾਲ, ਢੱਡਰੀਆਂ ਵਾਲੇ ਤਾਂ ਅੱਗੇ ਬੜਾ ਕੁਫਰ ਤੋਲਿਆ, ਬੜਾ ਝੂਠ ਬੋਲਿਆ, ਬੜੀ ਇਲਜ਼ਾਮ ਤਰਾਸ਼ੀ ਕੀਤੀ ਹੈ। ਢੱਡਰੀਆਂ ਵਾਲੇ ਨੇ ਨਹੀਂ ਇਹ ਦੇਖਣਾ, ਇਹ ਦੇਖਣਾ ਮੌਕੇ ਦੀ ਜਾਂਚ ਕਰਤਾ ਨੇ, ਜਿਨ੍ਹਾਂ ਨੇ ਸਰਕਾਰ ਦੇਖੇ ਜਾਂ ਪ੍ਰਸ਼ਾਸਨ ਦੇਖੇ। ਨੰਬਰ ਇੱਕ, ਜੇ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਕੋਈ ਵੀ ਗੱਲ ਸਾਹਮਣੇ ਆਉਂਦੀ ਹੈ, ਮੈਂ ਅੱਗੇ ਵੀ ਕਿਹਾ ਕਿ ਮੈਂ ਮੈਂ ਕਿਤੇ ਭੱਜਿਆ, ਮੈਂ ਹਰ ਤਰ੍ਹਾਂ ਦੀ ਜਾਂਚ ਵਿੱਚ ਸ਼ਾਮਲ ਹੋਣ ਨੂੰ ਤਿਆਰ ਹੈ। ਪਰ ਢੱਡਰੀਆਂ ਵਾਲਾ ਜਿਹੜੇ ਨਿਰਮੂਲ ਤੇ ਝੂਠੇ ਦੋਸ਼ ਲਾ ਰਿਹਾ ਨਾ, ਇਹ ਢੱਡਰੀਆਂ ਵਾਲੇ ਦੀ ਫਿਤਰਤ ਹੈ, ਉਹਦੀ ਉਹਦੀ ਸੌੜੀ ਤੇ ਘਟੀਆ ਸੋਚ ਜ਼ਾਹਰ ਹੋ ਰਹੀ ਹੈ ਦੁਨੀਆ ਦੇ ਵਿੱਚ।
ਸਿੱਖੀ ਦੇ ਮਸਲੇ ਤੇ ਬਾਬਾ ਜੀ ਸਿਆਸਤ ਬੜੀ ਜ਼ੋਰਾਂ ਸ਼ੋਰਾਂ ਨਾਲ ਹੋ ਰਹੀ ਹੈ। ਸਾਰੇ ਲੀਡਰ ਜਿਹੜੇ ਹੈਗੇ ਨੇ ਉਹ ਲਗਾਤਾਰ ਪਰਮੇਸ਼ਰ ਦਵਾਰ ਢੱਡਰੀਆਂ ਵਾਲੇ ਦੇ ਨਾਲ ਜਿਹੜਾ ਹੈਗਾ ਅਫਸੋਸ ਕਰਨ ਲਈ ਪਹੁੰਚ ਰਹੇ ਨੇ। ਕੀ ਹਰਨਾਮ ਸਿੰਘ ਖਾਲਸਾ ਤੱਕ ਵੀ ਕਿਸੇ ਨੇ ਪਹੁੰਚ ਕੀਤੀ?
ਦੇਖੋ, ਬੇਨਤੀ ਹੈ, ਨਾ ਤਾਂ ਮੈਂ ਪੋਲੀਟੀਕਲ ਲੋਕਾਂ ਤੇ ਪਹਿਲਾਂ ਕਦੇ ਆਸ ਰੱਖੀ ਹੈ, ਨਾ ਅਗਾਂਹ ਹੀ ਰੱਖਦਾ। ਪਹਿਲਾਂ ਇੱਕ ਮੇਰੀ ਬੇਨਤੀ ਹੈ, ਦੇਖੋ, ਸਿਆਸੀ ਪਾਰਟੀਆਂ ਕਿਸੇ ਨਾਲ ਹਮਦਰਦੀ ਕਰਨੀ ਇਹ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਸਿਆਸੀ ਪਾਰਟੀਆਂ ਨੂੰ, ਹਰ ਧਿਰਾਂ ਨੂੰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਜਿਹੜੀ ਅੱਗ ਢੱਡਰੀਆਂ ਵਾਲੇ ਨੇ ਇੰਨੀ ਵੱਡੀ ਲਾਈ ਹੈ, ਲਾਂਬੂ ਲਾਇਆ, ਉਹਨੂੰ ਕਿਸੇ ਨੇ ਜਾ ਕੇ ਪੁੱਛਿਆ ਵੀ ਤੂੰ ਇਹ ਸ਼ਬਦ ਕਿਉਂ ਬੋਲੇ?
ਤੁਸੀਂ ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਉਹ ਉਹਦਾ ਬੋਲਣ ਦਾ ਅਧਿਕਾਰ ਹੈ ਸੀ ਇਹ ਜੋ ਕੁਛ ਉਹ ਬੋਲਿਆ? ਇਸ ਕਰਕੇ ਇਹ ਲੋਕ ਤਾਂ ਸਿਆਸਤ ਕਰ ਰਹੇ ਆ, ਇਹਨਾਂ ਨੂੰ ਮੂਲ ਮੁੱਦੇ ਨਾਲ ਕੋਈ ਨਹੀਂ, ਇਹਨਾਂ ਨੇ ਤਾਂ ਆਪੋ ਆਪਣੀ ਸਿਆਸਤ ਕਰਨੀ ਹੈ, ਸਿਆਸੀ ਰੋਟੀਆਂ ਸੇਕਣੀਆਂ।
ਜੀ
ਇਸੇ ਕਰਕੇ ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਆ। ਲੋਕਾਂ ਦੇ ਵਿੱਚ ਜਿਹੜੀ ਹੈ ਬਹੁਤ ਜ਼ਿਆਦਾ ਮਤਲਬ ਲੋਕਾਂ ਦੇ ਵਿੱਚ ਅਰਾਜ ਅਰਾਜਕਤਾ ਦਾ ਮਾਹੌਲ ਪੈਦਾ ਹੋਇਆ ਹੋਇਆ।
ਇੱਕ ਪਰਸੈਂਟ ਜੇਕਰ ਇਹ ਮਸਲਾ ਲਮਕਦਾ ਜਾਂ ਫਿਰ ਇਸ ਦਾ ਹੱਲ ਨਹੀਂ ਹੁੰਦਾ ਤਾਂ ਪੰਜਾਬ ਦਾ ਮਾਹੌਲ ਸ਼ਾਂਤ ਰਹੇਗਾ?
ਦੇਖੋ, ਬੇਨਤੀ ਇਹ ਹੈ, ਇਸ ਮਸਲੇ ਨੂੰ ਪੰਜਾਬ ਦੇ ਮਾਹੌਲ ਨਾਲ ਨਹੀਂ ਜੋੜਿਆ ਜਾ ਸਕਦਾ। ਇਹ ਢੱਡਰੀਆਂ ਵਾਲੇ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇੱਕ ਤੀਲੀ ਲਾਈ ਹੈ ਤੇ ਢੱਡਰੀਆਂ ਵਾਲੇ ਨੂੰ ਇਹੋ ਜਿਹੀ ਤੀਲੀ ਲਾਉਣ ਤੋਂ ਸੌ ਵਾਰੀ ਗੁਰੇਜ਼ ਕਰਨਾ ਚਾਹੀਦਾ ਸੀ। ਪੰਜਾਬ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਅਸੀਂ ਇਹੀ ਯਤਨ ਕੀਤੇ ਆ, ਇਹੀ ਸਾਡੇ ਉਪਰਾਲੇ ਰਹੇ ਆ। ਬੜੇ ਬੜੇ ਕਠਿਨ ਸਮਿਆਂ ਦੇ ਵਿੱਚ ਵੀ ਅਸੀਂ ਪੰਜਾਬ ਦੇ ਅੰਦਰ ਸ਼ਾਂਤੀ ਬਹਾਲ ਰੱਖਣ ਲਈ ਆਪਣਾ ਹਰ ਤਰ੍ਹਾਂ ਦਾ ਯੋਗਦਾਨ ਪਾਇਆ, ਬੜਾ ਵੱਡਾ ਸੰਘਰਸ਼ ਕੀਤਾ।
ਜੀ
ਇਸ ਕਰਕੇ ਅਸੀਂ ਪੰਜਾਬ ਦਾ ਮਾਹੌਲ ਜਿਹੜਾ ਉਹਨੂੰ ਸ਼ਾਂਤ ਰੱਖਣ ਲਈ ਅਸੀਂ ਬਹੁਤ ਕੁਛ ਕੀਤਾ। ਢੱਡਰੀਆਂ ਵਾਲਾ ਤਾਂ ਉਹ ਇੱਕ ਕਦਮ ਵੀ ਨਹੀਂ ਚੱਲਿਆ ਜੋ ਕੁਛ ਟਕਸਾਲ ਤੋਂ, ਸੰਤ ਸਮਾਜ ਤੋਂ ਮਹਾਰਾਜ ਨੇ, ਸੰਗਤ ਨੇ ਸੇਵਾ ਲਈ ਹੈ।
ਜੀ ਉਹ ਕਹਿੰਦੇ ਨੇ ਕਿ ਜੇਕਰ ਮੇਰੇ 'ਚ ਕੋਈ ਕਮੀ ਹੈ ਤਾਂ ਮੈਂ ਆਪਣਾ ਜਿਹੜਾ ਮੇਰਾ ਸਥਾਨ ਹੈ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਰ ਦੇਵਾਂਗਾ।
ਦੇਖੋ, ਉਹਦੀ ਕਰਨੀ ਹੋਰ ਹੈ, ਕਥਨੀ ਉਹਦੀ ਹੋਰ ਹੈ। ਪਹਿਲੀ ਗੱਲ ਉਹਨੂੰ ਇਹ ਕਹੋ, ਇੱਕੋ ਹੀ ਪੁੱਛੋ, ਅੱਜ ਦੀ ਘਟਨਾ ਤੋਂ ਪੁੱਛੋ ਵੀ ਤੂੰ ਉੱਥੇ ਬੈਠ ਕੇ ਉਹ ਲੋਕਾਂ ਨਾਲ ਇਹ ਤੂੰ ਉੱਥੇ ਐਲਾਨ ਕਰ ਰਿਹਾ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਦੀ ਪਰੰਪਰਾ ਦੀ, ਅਸੀਂ ਉਹ ਜਥੇਦਾਰ ਦੀ ਜਿਹੜੀ ਹੈਗੀ ਹੈ ਮਤਲਬ ਜੋ ਆਦੇਸ਼ ਆ ਉਹਨੂੰ ਅਸੀਂ ਨਕਾਰ ਰਹੇ ਹਾਂ, ਅਸੀਂ ਬਿਲਕੁਲ ਨਹੀਂ ਮੰਨਾਂਗੇ, ਉਹ ਨਕਾਰੇ ਹੋਏ ਹੈ। ਪਹਿਲੀ ਗੱਲ ਤਾਂ ਉਹ ਇਸੇ ਗੱਲ ਤੋਂ ਹੀ ਆਕੀ ਹੋ ਚੁੱਕੇ ਆ, ਮੁਨਕਰ ਹੋ ਚੁੱਕੇ ਆ।
ਜੀ
ਉਹਨੇ ਕੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕਰਨਾ?
ਇਹ ਸਨ ਅ, ਦਮਦਮੀ ਟਕਸਾਲ ਦੇ ਮੁਖੀ ਭਾਈ ਹਰਨਾਮ ਸਿੰਘ ਜੀ ਖਾਲਸਾ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਮਾਮਲੇ 'ਚ, ਢੱਡਰੀਆਂ ਵਾਲੇ ਤੇ ਹਮਲੇ ਦੇ ਮਾਮਲੇ 'ਚ ਜੇਕਰ ਕੋਈ ਵੀ ਜਾਂਚ ਹੈ ਤਾਂ ਉਸ ਲਈ ਉਹ ਪੂਰਾ ਸਹਿਯੋਗ ਦੇਣਗੇ ਤੇ ਜੇਕਰ ਪੰਥ ਦੇ ਵੱਲੋਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਦੇ ਲਈ ਜਾਂ ਫਿਰ ਉਹਨਾਂ ਤੇ ਕੋਈ ਦੋਸ਼ ਸਾਬਤ ਹੁੰਦਾ ਹੈ ਤਾਂ ਉਹ ਹਰ ਤਰ੍ਹਾਂ ਦੀ ਸਜ਼ਾ ਭੁਗਤਣ ਦੇ ਲਈ ਤਿਆਰ ਨੇ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਸਿਆਸੀ ਪਾਰਟੀਆਂ ਇਸ ਮੁੱਦੇ ਤੇ ਆਪਣੀਆਂ ਰੋਟੀਆਂ ਸੇਕ ਰਹੀਆਂ ਨੇ, ਜਿਨ੍ਹਾਂ ਤੋਂ ਪੰਥ ਨੂੰ ਬਚਣ ਦੀ ਲੋੜ ਹੈ। ਕੈਮਰਾਮੈਨ ਵਰਿੰਦਰ ਮਹਿਰਾ ਦੇ ਨਾਲ ਰਮਨਦੀਪ ਸਿੰਘ ਸੋਢੀ, Jagbani ਟੀਵੀ।